ਸਾਡੀ ਅੱਖ ਵਿੱਚ ਕਈ ਹਿੱਸੇ ਹੁੰਦੇ ਹੈ, ਜਿਵੇਂ ਕਿ ਕੋਰਨੀਆ, ਪਿਊਪਲ, ਲੈਂਸ, ਰੈਟੀਨਾ ਆਦਿ। ਇਹ ਸਾਰੇ ਹਿੱਸੇ ਆਪਣੇ ਆਪ ਵਿੱਚ ਕੰਮ ਕਰਦੇ ਹੈ, ਪਰ ਦਿਮਾਗ ਨਾਲ ਮਿਲ ਕੇ ਕੰਮ ਕਰਨ ਤੇ ਹੀ ਅਸੀਂ ਕਿਸੇ ਵੀ ਚੀਜ਼ ਨੂੰ ਦੇਖ ਪਾਉਂਦੇ ਹਾਂ। ਅਸੀਂ ਜੋ ਵੀ ਨਜ਼ਾਰਾ ਵੇਖਦੇ ਹਾਂ, ਉਸ ਦੀ ਗੁਣਵੱਤਾ ਬਹੁਤ ਹੱਦ ਤੱਕ ਅੱਖ ਦੇ ਅੰਦਰ ਮੌਜੂਦ ਕੁਦਰਤੀ ਲੈਂਸ, ਜਿਸ ਨੂੰ ਕ੍ਰਿਸਟਲਾਈਨ ਲੈਂਸ ਕਿਹਾ ਜਾਂਦਾ ਹੈ, ਤੇ ਨਿਰਭਰ ਕਰਦੀ ਹੈ। ਇਹ ਇੱਕ ਪਾਰਦਰਸ਼ੀ ਅਤੇ ਲਚਕੀਲਾ ਲੈਂਸ ਹੁੰਦਾ ਹੈ, ਜੋ ਕੋਰਨੀਆ ਦੇ ਪਿੱਛੇ ਅਤੇ ਕੈਪਸੂਲਰ ਬੈਗ ਦੇ ਅੰਦਰ ਹੁੰਦਾ ਹੈ। ਇਸ ਦੇ ਚਾਰਾਂ ਪਾਸੇ ਫਾਈਬਰ ਜੁੜੇ ਹੁੰਦੇ ਆ, ਜੋ ਇਸ ਨੂੰ ਆਪਣੀ ਥਾਂ ਤੇ ਕਾਇਮ ਰੱਖਦੇ ਆ। ਇਹ ਲੈਂਸ ਅੱਖ ਵਿੱਚ ਆਉਣ ਵਾਲੀ ਰੋਸ਼ਨੀ ਨੂੰ ਰੈਟੀਨਾ ਉੱਤੇ ਫੋਕਸ ਕਰਦਾ ਹੈ। ਜਦੋਂ ਰੋਸ਼ਨੀ ਕਿਸੇ ਵੀ ਰੁਕਾਵਟ ਤੋਂ ਬਿਨਾਂ ਲੈਂਸ ਵਿੱਚੋਂ ਲੰਘ ਕੇ ਸਿੱਧੀ ਰੈਟੀਨਾ ਉੱਤੇ ਜਾਂਦੀ ਹੈ, ਤਾਂ ਅਸੀਂ ਵਸਤੂਆਂ ਨੂੰ ਸਾਫ਼ ਦੇਖ ਪਾਉਂਦੇ ਹਾਂ। ਪਰ ਵੱਧਦੀ ਉਮਰ ਦੇ ਨਾਲ ਕਈ ਵਾਰ ਇਹ ਕੁਦਰਤੀ ਲੈਂਸ ਧੁੰਦਲਾ ਜਾਂ ਦੁੱਧੀ ਰੰਗ ਦਾ ਹੋ ਜਾਂਦਾ ਹੈ, ਜਿਸ ਕਾਰਨ ਰੋਸ਼ਨੀ ਦੇ ਰਸਤੇ ਵਿੱਚ ਰੁਕਾਵਟ ਪੈ ਜਾਂਦੀ ਹੈ। ਇਹ ਹਾਲਤ ਮੋਤੀਆਬਿੰਦ, ਕੈਟਰੈਕਟ ਕਹੀ ਜਾਂਦੀ ਹੈ। ਮੋਤੀਆਬਿੰਦ ਕਾਰਨ ਕਿਸੇ ਵਿਅਕਤੀ ਨੂੰ ਹਿੱਸਿਆਂ ਵਿੱਚ ਜਾਂ ਪੂਰੀ ਤਰ੍ਹਾਂ ਦੇਖਣਾ ਬੰਦ ਵੀ ਹੋ ਸਕਦਾ ਹੈ। ਮੋਤੀਆਬਿੰਦ ਨੂੰ ਠੀਕ ਕਰਨ ਦਾ ਇੱਕ ਮਾਤਰ ਪ੍ਰਭਾਵਸ਼ਾਲੀ ਤਰੀਕਾ ਇਹ ਹੈ ਕਿ ਕੁਦਰਤੀ ਲੈਂਸ ਨੂੰ ਹਟਾ ਕੇ ਉਸ ਦੀ ਥਾਂ ਉੱਤੇ ਇੱਕ ਪਾਰਦਰਸ਼ੀ artificial lens, I O L, intraocular lens implant ਲਾਇਆ ਜਾਵੇ। ਇਹ ਲੈਂਸ ਸਰਜਰੀ ਰਾਹੀਂ ਲਾਇਆ ਜਾਂਦਾ ਹੈ। ਕੈਟਰੈਕਟ ਸਰਜਰੀ ਦੁਨੀਆ ਦੀਆਂ ਸਭ ਤੋਂ ਸੁਰੱਖਿਅਤ ਅਤੇ ਅਕਸਰ ਕੀਤੀਆਂ ਜਾਣ ਵਾਲੀਆਂ ਸਰਜਰੀਜ਼ ਵਿੱਚੋਂ ਇੱਕ ਹੈ।
ਇਹ ਅੱਖ ਦੇ ਅਗਲੇ ਹਿੱਸੇ ਵਿੱਚ ਕੀਤੀ ਜਾਂਦੀ ਹੈ, ਜਿਸ ਵਿੱਚ ਸਕਲੈਰਾ, ਕੋਰਨੀਆ, ਆਇਰਿਸ ਅਤੇ ਲੈਂਸ ਸ਼ਾਮਲ ਹੁੰਦੇ ਹਨ। ਸਰਜਰੀ ਤੋਂ ਪਹਿਲਾਂ ਅੱਖਾਂ ਵਿੱਚ ਆਈ ਡ੍ਰੌਪਸ ਪਾਏ ਜਾਂਦੇ ਹਨ। ਲੋਕਲ ਐਨੈਸਥੀਸੀਆ ਰਾਹੀਂ ਸਿਰਫ ਅੱਖ ਨੂੰ ਸੁੰਨ ਕਰ ਦਿੱਤਾ ਜਾਂਦਾ ਹੈ ਅਤੇ ਪੇਸ਼ੈਂਟ ਸਰਜਰੀ ਦੌਰਾਨ ਹੋਸ਼ ਵਿੱਚ ਹੀ ਰਹਿੰਦਾ ਹੈ। ਸਰਜਨ ਪਹਿਲਾਂ ਸਕਲੈਰਾ ਅਤੇ ਕੋਰਨੀਆ ਦੇ ਜੰਕਸ਼ਨ ਤੇ ਇੱਕ ਮੂਲ ਇਨਸੀਜ਼ਨ ਕਰਦਾ ਹੈ। ਇਸੇ ਰਾਹੀਂ ਆਰਟੀਫੀਸ਼ੀਅਲ ਲੈਂਸ ਅੰਦਰ ਲਾਇਆ ਜਾਂਦਾ ਹੈ। ਫਿਰ ਕੁਝ ਹੋਰ ਸਾਜ਼ੋ ਸਮਾਨ ਲਿਆਂਦੇ ਲਈ ਛੋਟੇ ਕੱਟ ਲਾਏ ਜਾਂਦੇ ਹਨ। ਇਸ ਤੋਂ ਬਾਅਦ ਸਰਜਨ ਅੱਖ ਵਿੱਚ ਇੱਕ ਜਲ ਵਰਗਾ ਪਦਾਰਥ ਪਾਉਂਦਾ ਹੈ, ਜਿਸ ਨੂੰ ਓਪਥੈਲਮਿਕ ਵਿਸਕੋ ਸਰਜੀਕਲ ਡਿਵਾਈਸ O V D ਕਿਹਾ ਜਾਂਦਾ ਹੈ। ਇਹ ਅੱਖ ਦੇ ਅੰਦਰਲੇ ਹਿੱਸਿਆਂ ਦੀ ਰਾਖੀ ਕਰਦਾ ਹੈ ਅਤੇ ਆਪਰੇਸ਼ਨ ਲਈ ਥਾਂ ਬਣਾ ਦਿੰਦਾ ਹੈ। ਫਿਰ ਕੈਪਸੂਲਰ ਬੈਗ, ਜਿਸ ਵਿੱਚ ਲੈਂਸ ਹੁੰਦਾ ਹੈ, ਨੂੰ ਖੋਲ੍ਹਿਆ ਜਾਂਦਾ ਹੈ। ਸਰਜਨ ਇੱਕ ਅੱਧਾ ਸੈਂਟੀਮੀਟਰ ਦਾ ਗੋਲ ਸੁਰਾਖ ਕਰਦਾ ਹੈ ਤਾਂ ਜੋ ਲੈਂਸ ਤੱਕ ਪਹੁੰਚ ਹੋ ਸਕੇ। ਫਿਰ ਅਲਟਰਾਸਾਊਂਡ ਪ੍ਰੋਬ ਦੀ ਮਦਦ ਨਾਲ ਧੁੰਦਲੇ ਹੋ ਚੁੱਕੇ ਲੈਂਸ ਨੂੰ ਛੋਟੇ-ਛੋਟੇ ਟੁਕੜਿਆਂ ਵਿੱਚ ਤੋੜ ਕੇ ਬਾਹਰ ਕੱਢ ਲਿਆ ਜਾਂਦਾ ਹੈ। ਇਸ ਦੌਰਾਨ ਕੈਪਸੂਲਰ ਬੈਗ ਅੰਦਰ ਹੀ ਰਹਿੰਦਾ ਹੈ। ਲੈਂਸ ਨੂੰ ਕੱਢਣ ਤੋਂ ਬਾਅਦ ਅੱਖ ਰੋਸ਼ਨੀ ਵਿੱਚ ਲਾਲ ਦਿਖਾਈ ਦੇ ਸਕਦੀ ਹੈ। ਇਹ ਰੈਟੀਨਾ ਦੀ ਰਿਫਲੈਕਸ਼ਨ ਹੁੰਦੀ ਹੈ। ਫਿਰ ਇੱਕ ਕਲੀਅਰ ਆਰਟੀਫੀਸ਼ੀਅਲ ਲੈਂਸ ਨੂੰ ਇੰਜੈਕਟਰ ਰਾਹੀਂ ਅੰਦਰ ਲਾਇਆ ਜਾਂਦਾ ਹੈ, ਜੋ ਕਿ ਕੈਪਸੂਲਰ ਬੈਗ ਵਿੱਚ ਆਟੋਮੈਟਿਕਲੀ ਖੁੱਲ ਜਾਂਦਾ ਹੈ ਅਤੇ ਕੁਦਰਤੀ ਲੈਂਸ ਦੀ ਥਾਂ ਲੈ ਲੈਂਦਾ ਹੈ। ਇਹ ਲੈਂਸ ਫਿਕਸ ਹੋ ਜਾਂਦਾ ਹੈ, ਨਾ ਹੀ ਇਹ ਨਜ਼ਰ ਆਉਂਦਾ ਹੈ ਤੇ ਨਾ ਹੀ ਮਹਿਸੂਸ ਹੁੰਦਾ ਹੈ। ਸਰਜਰੀ ਦੌਰਾਨ ਲਾਏ ਕੱਟ ਆਪਣੇ ਆਪ ਹੀ ਠੀਕ ਹੋ ਜਾਂਦੇ ਹਨ।
ਇਹ I O Ls, ਇੰਟਰਾਓਕੂਲਰ ਲੈਂਸਸ, ਕਈ ਕਿਸਮਾਂ ਦੇ ਹੁੰਦੇ ਹਨ। ਕੁਝ ਲੈਂਸ ਇੱਕੋ ਦੂਰੀ ਤੇ ਸਾਫ਼ ਦਿਖਾਉਂਦੇ ਹਨ, ਜਦਕਿ ਕੁਝ ਮਾਡਰਨ I O Ls, ਜਿਵੇਂ ਕਿ ਟ੍ਰਾਈਫੋਕਲ ਲੈਂਸਸ, ਪੇਸ਼ੈਂਟ ਨੂੰ ਨੇੜੇ, ਮੱਧਮ ਅਤੇ ਦੂਰ ਦੀ ਵਿਊ ਸਾਫ਼ ਦਿਖਾਉਣ ਦੀ ਸਮਰੱਥਾ ਦਿੰਦੇ ਹਨ ਅਤੇ ਅਕਸਰ ਐਸਾ ਹੋ ਸਕਦਾ ਹੈ ਕਿ ਪੇਸ਼ੈਂਟ ਨੂੰ ਚਸ਼ਮੇ ਦੀ ਲੋੜ ਨਾ ਪਵੇ।